ਪਿਛਲੀ ਵਾਰੀ ਬੀਬੀ ਖਾਲੜਾ ਜੀ ਜਦੋਂ ਚੋਣ ਮੈਦਾਨ 'ਚ ਆਏ, ਤੁਹਾਡੇ ਹੀ ਹਲਕੇ ਦੇ ਲੋਕਾਂ ਨੇ, ਤੁਹਾਡਾ ਪਿੰਡ ਵੀ ਵਿੱਚੇ ਪੈਂਦਾ, ਉਦੋਂ ਕਿਤੇ ਨਾ ਕਿਤੇ ਉਹਦੇ ਬਾਰੇ ਗੱਲਾਂ ਕੀ ਚੱਲਦੀਆਂ, ਵਿਸ਼ਲੇਸ਼ਣ ਹੁੰਦਾ ਕਿ ਅਸੀਂ ਪਿਛਲੀ ਵਾਰੀ ਕੋਈ ਨਾ ਕੋਈ ਪਲਟੀ ਮਾਰ ਦਿੰਦੇ ਤੇ ਹੋ ਸਕਦਾ।
ਅਸਲ ਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਹੈ, ਬਿਲਕੁਲ ਜਾਇਜ਼ ਕੀਤੀ, ਕਿਉਂਕਿ ਬੀਬੀ ਖਾਲੜਾ ਜੀ ਸਾਡੇ ਕੋਲ ਜਦੋਂ ਆਏ ਤੇ ਸਾਡੇ ਕੋਲ ਕਿਤੇ ਨਾ ਕਿਤੇ ਸਾਰੇ ਹਲਕੇ ਕੋਲ ਕੁਤਾਹੀ ਹੋ ਗਈ, ਜਿਹਦਾ ਅਸੀਂ ਅੱਜ ਵੀ ਸਾਰਾ ਹਲਕਾ ਪਛਤਾਪ ਕਰਦੇ ਹਾਂ, ਕਿਉਂਕਿ ਬਹੁਤ ਵੱਡਾ ਜਾਣੀ ਕਿ ਸਾਨੂੰ ਘਾਟਾ ਹੋਇਆ ਬੀਬੀ ਜੀ ਦੇ ਹਾਰਨ ਦੇ ਨਾਲ। ਪਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਇਹ ਇਸ ਵਾਰੀ ਇਹ ਹਲਕਾ ਜਾਣੀ ਕਿ ਪਿਛਲਾ ਜੋ ਹੋਇਆ, ਜਿਹੜਾ ਰਹਿੰਦਾ ਹੋਇਆ, ਸਾਡੇ ਮੱਥੇ ਤੇ ਦਾਗ ਆ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਈ ਸਾਹਿਬ ਦੀ ਕਹਿਣ ਦੇ ਮੁਤਾਬਕ ਘੱਟ ਤੋਂ ਘੱਟ 7 ਲੱਖ ਦੀ ਲੀਡ ਦੇ ਨਾਲ ਜਿਤਾ ਕੇ ਸੰਸਦ ਵਿੱਚ ਭੇਜਾਂਗੇ, ਤਾਂ ਕਿ ਉੱਥੇ ਬੈਠੇ ਆ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਅਸਲੀ ਸਿੱਖ ਇਹੋ ਜਿਹੇ ਹੁੰਦੇ ਆ। ਜਿਹੜੇ ਸੰਸਦ ਦੇ ਵਿੱਚ ਬੈਠੇ ਆ ਨਾ ਪੱਗਾਂ 'ਚ ਸਿਰ ਫਸਾ ਕੇ, ਉਹ ਆਪਣੇ ਆਪ ਨੂੰ ਉੱਥੇ ਸਿੱਖ ਦੱਸਦੇ ਆ, ਪਰ ਜਿੱਦਣ ਭਾਈ ਸਾਹਿਬ ਉੱਥੇ ਜਾ ਕੇ ਬੋਲਣਗੇ, ਅਸੀਂ ਦਾਅਵੇ ਨਾਲ ਕਹਿੰਦੇ ਲੋਕਾਂ ਨੂੰ ਪਤਾ ਲੱਗ ਜੂ ਕਿ ਅਸਲੀ ਸਿੱਖ ਐਦਾਂ ਦੇ ਹੁੰਦੇ ਆ।
ਜੇ ਇਹਨਾਂ ਪਿੰਡਾਂ ਦੇ ਵਿੱਚ, ਇਸ ਹਲਕੇ ਦੇ ਵਿੱਚ ਐਡੀ ਵੱਡੀ ਤੁਸੀਂ ਕਹਿੰਦੇ ਹੋ ਕਿ ਬਦਲਾਅ ਹੋ ਗਿਆ, ਅਸੀਂ ਸਾਰੇ ਵੱਖੋ ਵੱਖਰੇ ਧਿਰਾਂ ਵਾਲੇ ਇਕੱਠੇ ਹੋ ਗਏ, ਫਿਰ ਮੁੱਖ ਮੰਤਰੀ bhagwant mann ਦਾ ਕੌਨਫੀਡੈਂਸ ਤੇ ਅਜੇ ਵੀ ਉੱਥੇ ਹੈ, ਕਹਿੰਦੇ 13-0 ਨਾਲ ਅਸੀਂ ਜਿੱਤਣਾ ਔਰ ਚੰਡੀਗੜ੍ਹ ਵਾਲੀ ਸੀਟ ਲੈ ਕੇ 14 ਲੈ ਕੇ ਜਾਵਾਂਗੇ।
ਵੇਖੋ ਜੀ, ਬੋਲਣ ਦਾ ਸਾਰਿਆਂ ਨੂੰ ਅਧਿਕਾਰ ਆ। ਭਗਵੰਤ ਮਾਨ ਸਿੰਘ 14 ਵੀ ਕਹਿ ਸਕਦੇ ਆ, ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਪਰ ਇਹ 1 ਤਰੀਕ ਨੂੰ ਇਲੈਕਸ਼ਨ ਹੋਣੀ ਆ ਤੇ 4 ਤਰੀਕ ਨੂੰ ਇੱਥੇ ਹੀ ਤੁਹਾਨੂੰ ਅਸੀਂ ਸੱਦ ਲੈਣਾ ਤੇ ਤੁਸੀਂ ਆਪੇ ਹੀ ਦੱਸ ਦੇਣੀ ਆ ਕਿ ਆਹ ਵੇਖ ਲਓ ਲੀਡ। ਇਸ ਕਰਕੇ ਭਗਵੰਤ ਮਾਨ ਸਾਹਿਬ ਹੋਣਾਂ ਨੇ ਜੋ ਕਹਿਣਾ ਉਹ ਕਹੀ ਜਾਣ, ਸਾਨੂੰ ਸਾਡੇ ਹਲਕੇ ਨੂੰ, ਸਿੱਖ ਸੰਗਤਾਂ ਨੂੰ ਉਹਨਾਂ ਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੇ ਨਾ ਤੇ ਕੁਝ ਪੰਜਾਬ ਲਈ ਕੀਤਾ ਤੇ ਨਾ ਹੀ ਉਹਨਾਂ ਨੇ ਸਿੱਖਾਂ ਲਈ ਕੁਝ ਕਰਨਾ। ਜੋ ਦੀਪ ਸਿੱਧੂ ਨੇ ਕਿਹਾ ਸੀ ਉਹ ਉਹਦੇ ਵਿੱਚ ਆ ਗਈ ਆ। ਉਹਦੇ ਬੋਲਣ ਨਾਲ ਸਿੱਖ ਸੰਗਤਾਂ ਨੂੰ, ਖਾਸ ਕਰਕੇ khadoor ਸਾਹਿਬ ਹਲਕੇ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਉਹਦੀ ਆਪਣਾ ਨਿੱਜੀ ਬਿਆਨ ਆ।
ਤੁਸੀਂ ਸਰਕਾਰਾਂ ਦੇ ਇਹਨਾਂ ਦਾਅਵਿਆਂ ਨੂੰ ਕਿਵੇਂ ਸਮਝਦੇ ਹੋ ਜਿਹੜੇ ਕੀਤੇ ਜਾ ਰਹੇ ਆ?
ਪਹਿਲੀ ਤੇ ਗੱਲ, ਸਾਰਿਆਂ ਦੇ ਸਵਾਲ ਜਵਾਬ ਬਹੁਤ ਸੋਹਣੇ ਕੀਤੇ ਸਾਰਿਆਂ। ਤੁਸੀਂ ਦੱਸੋ, ਗੁਰੂਆਂ ਪੀਰਾਂ ਦੀ ਧਰਤੀ ਹੋਵੇ, ਸਾਡਾ ਅੰਮ੍ਰਿਤਧਾਰੀ ਮੀਰੀ ਪੀਰੀ ਦੀਆਂ ਤਲਵਾਰਾਂ ਪੈ ਕੇ ਜਿੱਦਾਂ ਤਖਤ ਮਹਾਰਾਜਾ ਰਣਜੀਤ ਸਿੰਘ ਦਾ ਲੱਗਦਾ ਸੀ, ਇੱਦਾਂ ਪ੍ਰਜਾ ਨੂੰ ਦੱਸੇ। ਸਕੂਲਾਂ ਕਾਲਜਾਂ 'ਚ ਸਾਡਾ ਕੋਈ ਜਿਵੇਂ ਦਵਾਈ ਆ, ਕੋਈ ਗਰੀਬ ਨੂੰ ਦਵਾਈ ਨਹੀਂ ਮਿਲ ਰਹੀ, ਉਹ ਵਿਚਾਰਾ ਆਪਣਾ ਘਰ ਬਾਰ ਹੀ ਵੇਚ ਕੇ ਆਪਣਾ ਇਲਾਜ ਕਰਾਉਣ ਡਿਆ ਵਾ। ਤੇ ਭਗਵੰਤ ਮਾਨ ਠੀਕ ਆ ਪੰਜਾਬ ਦਾ,
ਪਰ ਸਰਕਾਰਾਂ ਤੇ ਵੱਖੋ ਵੱਖਰੀਆਂ ਦਾਅਵਾ ਹੀ ਇਹ ਕਰਦੀਆਂ ਨੇ, ਕਹਿੰਦੇ ਐਕਸਾਈਜ਼ ਪਾਲਿਸੀ ਦੇ ਵਿੱਚੋਂ ਪੈਸਾ ਹੀ ਬਹੁਤ ਆਉਂਦਾ, ਰੈਵਨਿਊ ਆਉਂਦਾ, ਸ਼ਰਾਬ ਵਿਕਦੀ ਬਹੁਤ ਜ਼ਿਆਦਾ ਹੈ, ਚਾਹੇ ਉਹ ਪੰਜਾਬ ਹੈ ਚਾਹੇ ਹੋਰ ਪਾਸਾ।
ਤੇ ਸ਼ਰਾਬ ਪੀ ਕੇ ਮਰ ਜਾਈਏ ਫਿਰ ਆਪਾਂ ਸਾਰੇ ਜਣੇ ਆਪਣੇ ਡੁੱਬ ਜਾਈਏ ਡਰਮਾਂ ਦੇ ਵਿੱਚ। ਤੇ ਆ
ਬਦਲਵਾਂ ਰੂਪ ਤੁਹਾਨੂੰ ਕੀ ਲੱਗਦਾ ਹੈ ਕਿ ਜੇ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਸ਼ਰਾਬ ਜਾਂ ਮਾਈਨਿੰਗ ਤੋਂ ਪੈਸਾ ਆਉਂਦਾ ਹੈ, ਤੇ ਕਿੱਥੋਂ ਹੋਰ ਪੈਸਾ ਆ ਸਕਦਾ ਹੈ ਕਿ ਪੰਜਾਬ ਫਿਰ ਵੀ ਖੜਾ ਹੋ ਸਕਦਾ ਹੈ?
ਭਾਈ ਸਾਹਿਬ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਤਾਂ ਸੋਚੋ, ਇਹ ਤੇ ਸ਼ਰਾਬ ਦੀ ਤਾਂ ਗੱਲ ਹੋਣੀ ਨਹੀਂ ਚਾਹੀਦੀ, ਨਸ਼ੇ ਦੀ ਗੱਲ ਹੋਣੀ ਨਹੀਂ ਚਾਹੀਦੀ। ਇੱਥੇ ਸੰਸਾਰ ਤੋਂ ਸਭ ਨਾਲੋਂ ਵੱਡੇ ਸੂਰਮੇ ਇੱਥੇ ਜੰਮੇ ਆ, ਇੱਥੇ ਪੈਦਾ ਹੋਏ ਆ, ਇੱਥੇ ਚੌਂਕੜੇ ਵੱਜੇ ਆ, ਇੱਥੇ ਗੁਰੂ ਸਾਹਿਬ ਨੇ ਅੰਮ੍ਰਿਤ ਸੰਚਾਰ ਕੀਤਾ ਵਾ। ਇੱਕ ਬੰਨੇ ਅੰਮ੍ਰਿਤ ਵਾ, ਇੱਕ ਬੰਨੇ ਸ਼ਰਾਬ ਜਿਹੜੀ ਲਾਹਣ ਸਿਰ 'ਚ ਪਾਲਣ ਲੋਕ ਡੁੱਬ ਜਾਣ ਡਰਮਾਂ ਦੇ ਵਿੱਚ, ਵਿੱਚ ਇਹ ਸਰਕਾਰ ਡੁੱਬ ਜੇ, ਵਿੱਚ ਹੀ ਉਹਨਾਂ ਦੇ 92 ਐਮਐਲਏ ਡੁੱਬ ਜਾਣ, ਉਹ ਨੌਜਵਾਨ ਤੇ ਰਹਿ ਕੋਈ ਨਹੀਂ ਗਿਆ। ਸਾਡਾ ਸਿੱਖ ਦਸਵੰਧ ਕੱਢਦਾ, ਦਸਵੰਧ ਆਪਣੀ ਕਮਾਈ ਚੋਂ ਕੱਢਦਾ, ਕੋਈ ਪੱਠੇ ਪਾ ਰਿਹਾ ਵਾ, ਕੋਈ ਵਿਚਾਰਾ ਮਿਹਨਤ ਕਰ ਰਿਹਾ, ਕੋਈ ਟਰੱਕ ਚਲਾਉਣ ਡਿਆ। ਕੈਨੇਡਾ 'ਚ ਸਭ ਨਾਲੋਂ ਉੱਚਾ ਸਿੱਖ ਆ ਉੱਥੇ, ਚੌਥੇ ਨੰਬਰ ਤੇ ਭਾਸ਼ਾ ਸਾਡੀ ਸਿੱਖਾਂ ਦੀ ਆ। ਅਮਰੀਕਾ 'ਚ ਸਾਡਾ ਪਾਰਲੀਮੈਂਟ ਦੇ ਵਿੱਚ ਪੂਰਾ ਬੋਲਬਾਲਾ ਉੱਥੇ, ਉਹਨਾਂ ਦੀਆਂ ਸੰਸਦਾਂ ਦੇ ਵਿੱਚ, ਉਹਨਾਂ ਦੇ ਮੈਂਬਰਾਂ ਦੇ ਵਿੱਚ, ਸਾਡੀ ਫੌਜ ਆਰਮੀ ਦੇ ਵਿੱਚ, ਤੇ ਇੱਥੇ ਸਿੱਖ ਨੂੰ ਕੁੱਟਿਆ ਜਾ ਰਿਹਾ ਵਾ।
NRI ਨਾਲ ਤੁਹਾਡੀ ਵੀ ਜਾਂ ਸਾਰਿਆਂ ਦੀ ਗੱਲ ਹੁੰਦੀ ਨਹੀਂ, ਉਹ ਹੁਣ ਕੀ ਸੋਚਦੇ ਆ ਕਿ ਉਹਨਾਂ ਨੂੰ ਲੱਗਿਆ ਕਿ ਉਦੋਂ ਅਸੀਂ ਗਲਤੀ ਕਰ ਲਈ ਸਹਿਯੋਗ ਦੇ ਕੇ aam aadmi party?
ਭਾਈ ਸਾਹਿਬ ਜੀ, ਬਦਲਾਅ ਚਾਹੁੰਦੇ ਸੀ ਨੌਜਵਾਨ। ਇਹ ਜਿਹੜੇ ਸਾਡੇ ਬਜ਼ੁਰਗ ਵਾ ਨਾ, ਇਹ ਵਿਚਾਰੇ ਅਜੇ ਵੀ ਕਾਂਗਰਸ ਅਕਾਲੀ 'ਚ ਵੜੇ ਆ। ਨੌਜਵਾਨਾਂ ਨੇ ਇਹਨਾਂ ਨੂੰ ਸਮਝਾਇਆ ਵੀ ਤੁਹਾਡੇ ਚੁੱਲ੍ਹੇ ਬੁੱਝ ਜਾਣੇ ਜੋ ਬੰਦ ਹੋ ਜਾਣੇ ਨੇ, bhagwant mann ਨੂੰ ਜਿਤਾ ਦਈਏ, ਪਰ ਸਾਡਾ ਨੁਕਸਾਨ ਹੋਰ ਹੋ ਗਿਆ।
ਤੁਸੀਂ ਕੀ ਕਹਿਣਾ ਚਾਹੋਗੇ ਅਖੀਰ 'ਚ?
ਮੈਂ ਇਹ ਗੱਲ ਕਹਿਣਾ ਚਾਹੁੰਦਾ, ਤੁਸੀਂ ਭਾਜੀ ਉਹਨਾਂ ਸਵਾਲ ਕੀਤਾ ਸੀ bibi ਖਾਲੜਾ ਜੀ ਦੇ।
ਜੀ।
bibi ਖਾਲੜਾ ਦੀ ਹਾਰਨ ਦੇ ਦੋ ਕਾਰਨ ਮੁੱਖ। ਸਭ ਤੋਂ ਪਹਿਲਾਂ ਜਿੱਦਣ ਅਸੀਂ ਡਿਬਰੂਗੜ੍ਹ ਟੀਮ ਗਈ ਨਾ ਸਾਡੀ ਇੱਥੋਂ ਭਾਈ ਸਾਹਿਬ ਨਾਲ ਗੱਲ ਕਰਨਾ ਤੇ ਇਲੈਕਸ਼ਨ ਬਾਰੇ, ਕਿਉਂਕਿ ਭਾਈ ਸਾਹਿਬ ਨੇ ਮਨਾ ਕੀਤਾ ਇਲੈਕਸ਼ਨ 'ਚ ਨਹੀਂ ਆਉਣਾ, ਤੇ ਉਹਨਾਂ ਨੇ ਅਸੀਂ ਜਦੋਂ ਮੰਨੇ, ਉਹਨਾਂ ਕਿਹਾ ਵੀ ਸੰਗਤ ਦਾ ਹੁਕਮ ਆ, ਆਪਣੇ ਪੰਥ ਤੇ ਸੰਗਤ ਦਾ ਹੁਕਮ ਮੰਨਿਆ ਜਾਂਦਾ। ਜਦੋਂ ਭਾਈ ਸਾਹਿਬ ਮੰਨੇ, ਉਹਨਾਂ ਨੇ ਇੱਕ ਸ਼ਰਤ ਰੱਖੀ ਆ। ਉਹਨਾਂ ਕਿਹਾ ਮੈਂ ਕਿਸੇ ਪਾਰਟੀ ਵੱਲੋਂ ਚੋਣ ਨਹੀਂ ਲੜਨੀ, ਮੈਂ ਆਜ਼ਾਦ ਉਮੀਦਵਾਰ ਲੜਨੀ ਆ। ਤੇ bibi ਖਾਲੜਾ ਦੀ ਸਭ ਤੋਂ ਵੱਡੀ ਗਲਤੀ ਇਹ ਹੋਈ, bibi ਖਾਲੜਾ ਕੋਲੋਂ ਨਹੀਂ ਹੋਈ, ਉਹ ਇੱਕ ਪਾਰਟੀ ਵੱਲੋਂ ਖਿਲਾਰਿਆ ਗਿਆ ਉਹਨਾਂ ਨੂੰ। ਇਹ ਪੰਥਕ ਹਲਕਾ ਕਿਸੇ ਪਾਰਟੀ ਨੂੰ ਨਹੀਂ ਮੰਨਦਾ।
ਪਰ ਇੱਥੇ ਪਾਰਟੀਆਂ ਦੇ ਉਮੀਦਵਾਰ ਜਿੱਤਦੇ ਤਾਂ ਰਹੇ ਆ, ਕਾਂਗਰਸ ਦੇ ਵੀ ਬਣਦੇ ਰਹੇ ਆ।
ਦੇਖੋ ਜੀ, ਜਦੋਂ ਉਹ ਉਮੀਦਵਾਰ ਜਿੱਤਦੇ ਸੀ ਨਾ, ਉਦੋਂ ਸੰਗਤ ਨੂੰ ਭਰਮਾਇਆ ਜਾਂਦਾ ਹੈ। ਜਦ ਇਸੇ ਦੀ ਉਦਾਹਰਨ ਇੱਕ aam aadmi party ਆ, ਠੀਕ, aam aadmi party ਨੇ ਸਾਨੂੰ ਪੋਪਲੇ ਦਿੱਤੇ ਸੀ, ਪੋਪਲੇ ਦਿੱਤੇ ਜਾਂਦੇ ਆ। ਜਦੋਂ ਬੰਦਾ ਕੁੱਟ ਖਾਂਦਾ ਹੋਵੇ ਨਾ, ਜਦੋਂ ਕੁੱਟ ਖਾਂਦਾ ਹੋਵੇ ਤਾਂ ਫਿਰ ਉਹ ਤਾਂ ਸੋਚਦਾ ਮੈਂ ਕਿਸ ਤਰ੍ਹਾਂ ਕੋਈ ਜਾਨ ਛਡਾ ਲਾਂ। ਇਹ ਤਾਂ ਮੈਨੂੰ ਕੁੱਟਣ ਡੇ ਅਕਾਲੀ ਕਾਂਗਰਸੀਏ, ਇਹਨਾਂ ਤੋਂ ਜਾਨ ਛਡਾ ਕੇ ਮੈਂ ਇੱਕ ਹੋ ਗਿਆ ਆਮ ਆਦਮੀ ਕੋ, ਉਹਨਾਂ ਮੈਨੂੰ ਕੁੱਟਣ ਦੀ ਬਜਾਏ ਮੇਰਾ ਛੱਡਿਆ ਹੀ ਕੱਖ ਨਹੀਂ।